ਸਤਿਕਾਰਯੋਗ ਇਸ ਸਭਾ ਦੀ ਸਦਾਰਤ ਕਰ ਰਹੇ ਪ੍ਰੋਫੈਸਰ ਦੀਪਕ ਮਨਮੋਹਨ ਜੀ, ਹਰਜਿੰਦਰ ਵਾਲੀਆ ਜੀ, ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਪਹੁੰਚੇ ਬੇਦੀ ਸਾਹਿਬ, ਸੇਖੋਂ ਸਾਹਿਬ, ਬਰਾੜ ਸਾਹਿਬ ਅਤੇ ਸੰਜੀਵਨ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਇਪਟਾ ਨੂੰ ਤੇ ਇਪਟਾ ਦੀਆਂ ਸਹਿਯੋਗੀ ਸੰਸਥਾਵਾਂ, ਕੇਂਦਰੀ ਪੰਜਾਬੀ ਲੇਖਕ ਸਭਾ ਤੇ ਪੈਗਾਮ-ਏ-ਨਾਮਾ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਵੇਲੇ ਸਿਰ ਇੱਕ ਢੁਕਵਾਂ ਮੁੱਦਾ ਉਠਾਇਆ ਹੈ। ਇਸ ਗੱਲ ਲਈ ਇਹ ਪ੍ਰਸ਼ੰਸਾ ਦੇ ਹੱਕਦਾਰ ਆ। ਨਹੀਂ, ਅੱਜ ਦੇ ਯੁੱਗ ਵਿੱਚ ਕੋਈ ਪੋਸਟ ਲਿਖ ਦੇਣੀ ਜਾਂ ਸੋਸ਼ਲ ਮੀਡੀਆ ਤੇ ਸਾਂਝੀ ਕਰ ਦੇਣੀ ਬਹੁਤ ਸੌਖੀ ਗੱਲ ਆ, ਪਰ ਬੰਦੇ ਇਕੱਠੇ ਕਰਨੇ, ਸਭ ਨਾਲ ਤਾਲਮੇਲ ਕਰਨਾ ਬਹੁਤ ਔਖਾ ਹੈ। ਇਹਨਾਂ ਨੇ ਇੱਕ ਔਖਾ ਕੰਮ ਸਿਰੇ ਚੜ੍ਹਾਇਆ, ਇਹ ਪ੍ਰਸ਼ੰਸਾ ਦੇ ਹੱਕਦਾਰ, ਮੁਬਾਰਕਬਾਦ ਦੇ ਹੱਕਦਾਰ। ਜਿਸ ਸਮੱਸਿਆ ਦੇ ਉੱਤੇ ਅੱਜ ਆਪਾਂ ਗੱਲ ਕਰਨੀ ਆ, ਇਹ ਬਿਲਕੁਲ ਇਹ ਢੁਕਵਾਂ ਮੌਕਾ ਹੈ ਕਿ ਲੋਕ ਸਭਾ ਦੀਆਂ ਜਦੋਂ ਚੋਣਾਂ ਹੋ ਰਹੀਆਂ ਤੇ ਉਹਨਾਂ ਚੋਣਾਂ ਦਾ ਮੁੱਦਾ ਕੀ ਹੋਵੇ ਤੇ ਚੋਣਾਂ ਦੇ ਮੁੱਦੇ ਹੋਣੇ ਕੀ ਚਾਹੀਦੇ ਆ ਤੇ ਬਣਾਏ ਕੀ ਜਾਂਦੇ ਆ। ਸਭ ਤੋਂ ਪਹਿਲੀ ਸਮੱਸਿਆ ਤਾਂ ਸਾਡੇ ਸਾਹਮਣੇ ਇਹ ਆਉਂਦੀ। ਦੇਸ਼ ਦੇ ਸਾਹਮਣੇ ਜਿਹੜੀਆਂ ਸਮੱਸਿਆਵਾਂ ਨੇ, ਉਹ ਚਾਹੇ ਬੇਰੁਜ਼ਗਾਰੀ ਦੀ ਹੋਵੇ, ਚਾਹੇ ਮਹਿੰਗਾਈ ਦੀ ਹੋਵੇ, ਚਾਹੇ ਉਹ ਕਿਸਾਨਾਂ ਦੀ ਸਮੱਸਿਆ ਹੋਵੇ, ਉਹਨਾਂ ਨੂੰ ਛੱਡ ਕੇ ਅਸੀਂ ਹੋਰ ਮਸਲਿਆਂ ਦੇ ਉੱਤੇ ਉਲਝ ਜਾਂਦੇ ਹਾਂ, ਕਿਉਂਕਿ ਸਿਆਸੀ ਲੀਡਰ ਇੱਕ ਵਿਸ਼ੇਸ਼ ਚਾਲ ਅਧੀਨ ਆਪਣੀਆਂ ਵੋਟਾਂ ਇਕੱਠੀਆਂ ਕਰਨ ਲਈ ਹੋਰ ਮੁੱਦੇ ਆ ਜਿਹੜੇ ਉਹ ਸਾਹਮਣੇ ਲੈ ਆਉਂਦੇ ਆ। ਮੈਂ ਜੇ ਹੋਰ ਮੁੱਦਿਆਂ ਤੇ ਗੱਲ ਕਰਨ ਲੱਗ ਪਿਆ ਤਾਂ ਗੱਲ ਤਿਲਕ ਜਾਊਗੀ ਤੇ ਅੱਜ ਜਿਸ ਅਸੀਂ ਮੁੱਦੇ ਤੇ ਕੇਂਦਰਿਤ ਰਹਿਣਾ ਚਾਹੁੰਦੇ ਹਾਂ, ਉਹਦੇ ਤੋਂ ਪਾਸੇ ਹਟ ਜਾਂਗੇ। ਇਸ ਕਰਕੇ ਮੈਂ ਸਿੱਧਾ ਇਸ ਮੁੱਦੇ ਤੇ ਆਉਣਾ ਹੈ ਕਿ ਅੱਜ ਜਿਹੜਾ ਮੁੱਦਾ ਹੈ ਉਹ ਇਹ ਕਿ ਪੰਜਾਬ ਦੇ ਵੀ ਕੁਝ ਵਿਸ਼ੇਸ਼ ਮੁੱਦੇ ਨੇ। ਉਹ ਚਾਹੇ ਪਾਕਿਸਤਾਨ ਨਾਲ ਬਾਰਡਰ ਖੋਲ੍ਹਣ ਦਾ ਹੋਵੇ, ਉਹ ਚਾਹੇ ਪੰਜਾਬ ਦੀ ਕਿਸਾਨੀ ਦਾ ਹੋਵੇ, ਚਾਹੇ ਉਹ ਇੰਟਰਨੈਸ਼ਨਲ ਏਅਰਪੋਰਟ ਦਾ ਮਸਲਾ ਹੋਵੇ ਕਿ ਨਾਂ ਦਾ ਤਾਂ ਇੰਟਰਨੈਸ਼ਨਲ ਏਅਰਪੋਰਟ ਹੈ, ਪਰ ਸਾਰੀਆਂ ਜਿਹੜੀਆਂ ਫਲਾਈਟਸ ਉਹ ਦਿੱਲੀ ਹੀ ਜਾ ਵੜਦੀਆਂ। ਬਹੁਤ ਸਾਰੀਆਂ ਪੰਜਾਬ ਦੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਵੀ ਜੇ ਆਪਾਂ ਛੱਡ ਦਈਏ, ਜਿਸ ਸਮੱਸਿਆ ਤੇ ਅੱਜ ਆਪਾਂ ਕੇਂਦਰਿਤ ਰਹਿਣਾ ਚਾਹੁੰਦੇ ਹਾਂ, ਉਹ ਪ੍ਰਦੂਸ਼ਣ ਦਾ। ਤੇ ਜਿਵੇਂ ਪਹਿਲਾਂ ਵੀ ਕਿਹਾ ਸਿੱਧੂ ਸਾਹਿਬ ਨੇ ਵੀ ਕਿ ਪ੍ਰਦੂਸ਼ਣ ਤਾਂ ਬਹੁਤ ਤਰ੍ਹਾਂ ਦਾ ਹੈ ਕਿ ਹਵਾ ਦਾ ਪ੍ਰਦੂਸ਼ਣ ਆ, ਪਾਣੀ ਦਾ ਪ੍ਰਦੂਸ਼ਣ ਆ, ਧਰਤੀ ਦਾ ਪ੍ਰਦੂਸ਼ਣ ਆ। ਉਹ ਸਾਰੇ ਪ੍ਰਦੂਸ਼ਣਾਂ ਦੀ ਬਜਾਏ ਇਸ ਵੇਲੇ ਆਪਾਂ ਕੇਂਦਰਿਤ ਰਹਿਣਾ ਚਾਹੁੰਦੇ ਹਾਂ ਸਿਰਫ ਸੱਭਿਆਚਾਰਕ ਪ੍ਰਦੂਸ਼ਣ ਤੇ।
ਤੇ ਸੱਭਿਆਚਾਰਕ ਜਦੋਂ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ ਤਾਂ ਸੱਭਿਆਚਾਰਕ ਪ੍ਰਦੂਸ਼ਣ ਵੀ ਕੋਈ ਇੱਕ ਖੇਤਰ ਦੇ ਵਿੱਚ ਨਹੀਂ ਆ। ਉਹਦੇ ਵਿੱਚ ਵੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸੱਭਿਆਚਾਰਕ ਪ੍ਰਦੂਸ਼ਣ ਦਾ ਇੱਕ ਜਿਹੜਾ ਭਾਗ ਆ, ਉਹ ਜਿਹੜਾ ਜ਼ਿਆਦਾ ਲੋਕਾਂ ਨੂੰ ਚੁੱਭਦਾ ਹੈ ਜਾਂ ਸਾਹਮਣੇ ਆ, ਉਹ ਹੈਗਾ ਕਿ ਜਿਹੜਾ ਗੀਤ ਵੀਡੀਓ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਆ। ਪਰ ਗੀਤ, ਵੀਡੀਓ ਤੇ ਫਿਲਮਾਂ ਤੋਂ ਇਲਾਵਾ ਸਾਹਿਤ ਦੇ ਵਿੱਚ ਤੇ ਸਾਹਿਤ ਦੇ ਹੋਰ ਰੂਪਾਂ ਦੇ ਵਿੱਚ ਵੀ ਪ੍ਰਦੂਸ਼ਣ ਹੈਗਾ। ਹੁਣ ਇਹ ਕਿ ਪ੍ਰਦੂਸ਼ਣ ਨੂੰ ਅਸੀਂ ਪਰਿਭਾਸ਼ਿਤ ਕਿਵੇਂ ਕਰੀਏ ਤੇ ਇਹਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ? ਵੈਸੇ ਜੇ ਸਿਧਾਂਤਕ ਗੱਲਾਂ ਕਰੀਏ ਤਾਂ ਬਹੁਤ ਲੰਮੀਆਂ ਚੌੜੀਆਂ ਹੋ ਜਾਂਦੀਆਂ ਕਿ ਪ੍ਰਦੂਸ਼ਣ ਕੀ ਆ, ਕਿ ਜੋ ਅਣਚਾਹਿਆ ਤੱਤ ਆ। ਪ੍ਰਦੂਸ਼ਣ ਉਹ ਆ ਕਿ ਜੋ ਸਾਡੀ ਸਿਹਤ ਖਰਾਬ ਕਰਦਾ ਹੈ, ਤੇ ਸਿਹਤ ਤੋਂ ਭਾਵ ਇਕੱਲੀ ਸਰੀਰਕ ਸਿਹਤ ਹੀ ਨਹੀਂ, ਮਾਨਸਿਕ ਸਿਹਤ ਖਰਾਬ ਕਰਦਾ ਹੈ। ਪਰ ਆਪਾਂ ਇਹਨਾਂ ਸਿਧਾਂਤਕ ਗੱਲਾਂ ਦੇ ਵਿੱਚ ਨਾ ਪਈਏ, ਇਹ ਮੌਕਾ ਵੀ ਸ਼ਾਇਦ ਸਿਧਾਂਤਕ ਗੱਲਾਂ ਕਰਨ ਦਾ ਨਹੀਂ। ਬੁਨਿਆਦੀ ਤੌਰ ਤੇ ਜੇ ਆਪਾਂ ਸਾਹਿਤ ਤੇ ਸੱਭਿਆਚਾਰ, ਫਿਲਮਾਂ ਤੇ ਗੀਤਾਂ ਦੇ ਵਿੱਚ ਪ੍ਰਦੂਸ਼ਣ ਦੇਖਣਾ ਤਾਂ ਉਹਦੇ ਮੋਟੇ ਜਿਹੇ ਤੌਰ ਤੇ ਤਿੰਨ ਵੱਡੀਆਂ ਚੀਜ਼ਾਂ ਨੇ। ਇੱਕ ਉਹਦੇ ਵਿੱਚ ਅਸ਼ਲੀਲਤਾ ਹੈ, ਇੱਕ ਉਹਦੇ ਵਿੱਚ ਨਸ਼ੇ ਹੈ, ਇੱਕ ਉਹਦੇ ਵਿੱਚ ਹਿੰਸਾ ਹੈ ਤੇ ਹਿੰਸਾ ਦਾ ਜਿਹੜਾ ਪ੍ਰਤੀਕ ਆ ਉਹ ਹਥਿਆਰ ਨੇ। ਇਹ ਤਿੰਨ ਚੀਜ਼ਾਂ ਜਿਹੜੀਆਂ ਉਹ ਵਾਰ-ਵਾਰ ਆਉਂਦੀਆਂ ਨੇ। ਹੁਣ ਜਿਹੜੀ ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਜੇ ਆਪਾਂ ਅਸ਼ਲੀਲਤਾ ਦੀ ਗੱਲ ਕਰੀਏ ਤਾਂ ਅਕਸਰ ਇੱਕ ਮੁੱਖ ਸਮੱਸਿਆ ਆ ਬਣ ਖੜਦੀ ਆ, ਉਹ ਇਹ ਆ ਬਣ ਖੜਦੀ ਆ ਕਿ ਅਸ਼ਲੀਲਤਾ ਜਦੋਂ ਗਾਇਕਾਂ ਨਾਲ ਗੱਲ ਕਰੀਦੀ ਆ, ਜਦੋਂ ਫਿਲਮ ਪ੍ਰੋਡਿਊਸਰਾਂ ਨਾਲ ਗੱਲ ਕਰੀਦੀ ਆ, ਤਾਂ ਇੱਕੋ ਹੀ ਗੱਲ ਕਹਿੰਦੇ ਆ ਕਿ ਜੀ ਲੋਕ ਚਾਹੁੰਦੇ। ਇੱਕੋ ਹੀ ਗੱਲ ਦੇ ਉੱਤੇ ਉਹ ਕੇਂਦਰਿਤ ਕਰ ਦਿੰਦੇ ਆ ਕਿ ਲੋਕ ਚਾਹੁੰਦੇ ਆ, ਇਸ ਕਰਕੇ ਆ। ਤੁਸੀਂ ਵੇਖਿਆ ਹੋਣਾ ਕਿ ਪਿੱਛੇ ਇੱਕ ਗਾਇਕ ਦੇ ਉੱਤੇ ਫਿਲਮ ਬਣੀ ਤੇ ਉਹਨਾਂ ਦਾ ਜਿਹੜਾ ਮੁੱਖ, ਜਿਹਨੂੰ ਕਹਿ ਸਕਦੇ ਆ ਕਿ ਲੌਜਿਕ ਇਹ ਬਣਾਤਾ ਕਿ ਲੋਕ ਚਾਹੁੰਦੇ ਆ, ਇਸ ਕਰਕੇ ਅਸੀਂ ਇਹ ਦਰਸਾਉਂਦੇ। ਦੂਜੀ ਜਿਹੜੀ ਵੱਡੀ ਦਲੀਲ ਦਿੱਤੀ ਜਾਂਦੀ, ਉਹ ਇਹ ਦਿੱਤੀ ਜਾਂਦੀ ਹੈ ਕਿ ਇਹ ਕੋਈ ਅਸੀਂ ਤਾਂ ਨਹੀਂ ਦਿਖਾ ਰਹੇ, ਇਹ ਤਾਂ ਸਦੀਆਂ ਤੋਂ ਚੱਲਦਾ ਆਇਆ। ਤੇ ਫੇਰ ਕੀ ਆ ਕਿ ਕੁਝ ਗਿੱਧਿਆਂ ਦੀਆਂ ਬੋਲੀਆਂ ਕੱਢ ਲਈਆਂ ਜਾਂਦੀਆਂ, ਉਹਨਾਂ ਵਿੱਚੋਂ ਕੁਝ ਛਪਾਰ ਦੇ ਮੇਲੇ ਤੇ ਪੈਣ ਵਾਲੀਆਂ ਮਰਦਾਂ ਦੀਆਂ ਬੋਲੀਆਂ ਕੱਢ ਲਈਆਂ ਜਾਂਦੀਆਂ ਤੇ ਕਹਿ ਦਿੱਤਾ ਜਾਂਦਾ ਕਿ ਆਹ ਦੇਖੋ। ਤੇ ਤੁਸੀਂ ਵੇਖਿਆ ਹੋਣਾ ਕਿ ਉਸ ਫਿਲਮ ਦੇ ਵਿੱਚ ਵੀ ਇਹ ਗੱਲ ਸਾਡੀ ਨਾਟਕ ਦੀ ਬੇਬੇ ਦੇ ਮੂੰਹੋਂ ਅਖਵਾਤੀ ਕਿ ਦੇਖੋ ਵੀ ਇਹ ਤਾਂ ਔਰਤਾਂ ਕਰਦੀਆਂ ਇਕੱਲੀਆਂ ਜਦੋਂ। ਇਹ ਇੱਕ ਸਮੱਸਿਆ। ਪਹਿਲਾਂ ਇਹ ਸਮੱਸਿਆ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਖੋਲ੍ਹ ਕੇ ਦੇਖ ਲਈਏ। ਪਹਿਲੀ ਗੱਲ ਤੇ ਇਹ ਕਿ ਜਦੋਂ ਇਹ ਆੜ ਲਈ ਜਾਂਦੀ ਆ ਕਿ ਪਹਿਲਾਂ ਵੀ ਇਹ ਕਿਸੇ ਨਾ ਕਿਸੇ ਰੂਪ ਵਿੱਚ ਚੱਲਦੀ ਸੀਗੀ, ਚਾਹੇ ਬਜ਼ੁਰਗ ਆ ਜਿਹੜੇ ਉਹ ਬਾਤਾਂ ਜਾਂ ਕਿੱਸੇ ਸੁਣਾਉਂਦੇ ਸੀ ਜਾਂ ਜਿਹੜੀਆਂ ਬੋਲੀਆਂ, ਉਹਨਾਂ ਵਿੱਚ ਵੀ ਇਹ ਅਸ਼ਲੀਲਤਾ ਸੀ। ਉਹ ਇੱਕ ਵਿਸ਼ੇਸ਼ ਦਾਇਰੇ ਦੀ ਚੀਜ਼ ਹੁੰਦੀ ਸੀ।
ਉਹ ਇੱਕ ਵਿਸ਼ੇਸ਼ ਦਾਇਰੇ ਦੀ ਚੀਜ਼ ਹੁੰਦੀ ਸੀ। ਕੋਈ ਨਹੀਂ, ਰੱਖ ਲੈਣ ਦਿਓ ਜੀ, ਮੇਰੀ ਆਵਾਜ਼ ਵੈਸੇ ਹੀ ਬਹੁਤ ਉੱਚੀ ਆ, ਹੁਣ ਜਦੋਂ ਲੈ ਹੀ ਆਏ, ਰੱਖ ਦਿਓ ਜੀ। ਅੱਛਾ, ਪਾਣੀ ਰੱਖਣਾ। ਇੱਕ ਦਾਇਰੇ ਦੀ ਚੀਜ਼ ਹੁੰਦੀ ਸੀ। ਉਹ ਦਾਇਰਾ ਇਹ ਕਿ ਦਾਇਰੇ ਦੇ ਵਿੱਚ ਗੱਲ ਹੋਰ ਆ ਕਿ ਨੌਜਵਾਨ ਮੁੰਡੇ ਹੋਸਟਲਾਂ 'ਚ ਕਿਹੋ ਜਿਹੀਆਂ ਗੱਲਾਂ ਕਰਦੇ ਆ, ਜਾਂ ਔਰਤਾਂ ਜਦੋਂ ਕਿਹਾ ਜਾ ਸਕਦਾ ਕਿ ਬਰਾਤ ਚਲੀ ਜਾਂਦੀ ਸੀ, ਔਰਤਾਂ ਨੂੰ ਨਾਲ ਹੀ ਲੈ ਕੇ ਜਾਂਦੇ ਸੀ, ਪਿੱਛੋਂ ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਜਾਂ ਉਹ ਜਿਹੜਾ ਦਾਇਰਾ ਸੀ, ਉਸ ਦਾਇਰੇ ਦੇ ਵਿੱਚ ਉਹ ਗੱਲ ਪ੍ਰਵਾਨ ਸੀ। ਹੋਇਆ ਕੀ ਕਿ ਜਦੋਂ ਜਨਤਕ ਮਾਧਿਅਮ ਆ ਗਏ ਤਾਂ ਉਹ ਦਾਇਰਾ ਟੁੱਟ ਗਿਆ। ਦਾਇਰੇ ਦੀ ਬਜਾਏ ਜਿਹੜੀ ਵੀ ਚੀਜ਼ ਆ, ਉਹ ਸਾਰਿਆਂ ਦੇ ਲਈ ਸਾਹਮਣੇ ਹੋ ਗਈ। ਉਹ ਚਾਹੇ ਟੈਲੀਵਿਜ਼ਨ ਆ, ਉਹਦੀ ਜਿਹੜੀ ਸਭ ਤੋਂ ਜਿਹਨੂੰ ਕਹਿ ਸਕਦੇ ਆ ਕਿ ਟੈਲੀਵਿਜ਼ਨ ਤਾਂ ਫੇਰ ਇੱਕ ਪਰਿਵਾਰ ਦੇ ਕੰਟਰੋਲ 'ਚ ਹੁੰਦਾ ਹੈ। ਜਿਹੜੀ ਐਮਬੈਰਸਿੰਗ ਸਥਿਤੀ ਹੁੰਦੀ ਆ ਜਾਂ ਕਹਿ ਲਓ ਕਿ ਬੰਦਾ ਫਸਿਆ ਫਸਿਆ ਮਹਿਸੂਸ ਹੁੰਦਾ ਕਿ ਬੱਸ ਦੇ ਵਿੱਚ ਬੰਦੇ ਬੈਠੇ ਆ, ਉਹਦੇ ਵਿੱਚ ਕੋਈ ਬੰਦਾ ਜਿਹੜਾ ਉਹ ਕਿਸ ਮੂਡ 'ਚ ਬੈਠਾ, ਕੋਈ ਕਿਸ ਮੂਡ 'ਚ ਬੈਠਾ, ਕੋਈ ਭੈਣ ਭਰਾ ਬੈਠੇ ਆ ਤੇ ਉੱਥੇ ਜਿਹੜਾ ਕੋਈ ਪੈਗ ਲਾ ਕੇ ਬਾਂਹ ਫੜ ਰਿਹਾ, ਕਿਤੇ ਕੁਝ ਹੋ ਰਿਹਾ, ਕੁਝ ਹੋਰ ਹੋ ਰਿਹਾ, ਤਾਂ ਉਹ ਕੀ ਆ ਕਿ ਧੱਕੇ ਨਾਲ ਤੁਹਾਨੂੰ ਇਹ ਚੀਜ਼ ਸੁਣਾਈ ਜਾਂਦੀ। ਤੁਸੀਂ ਆਪਦੀ ਮਰਜ਼ੀ ਨਾਲ ਨਹੀਂ ਸੁਣ ਰਹੇ, ਉਹ ਧੱਕੇ ਨਾਲ ਸੁਣਾਈ ਜਾਂਦੀ ਆ। ਇੱਕ ਤਾਂ ਇਹ ਬਹੁਤ ਵੱਡੀ ਸਮੱਸਿਆ, ਇਸ ਉੱਤੇ ਰੋਕ ਕਿਵੇਂ ਲੱਗੇ? ਥੋੜ੍ਹੀ ਜਿਹੀ ਸਮੱਸਿਆ ਇਸ ਕਰਕੇ ਗੰਭੀਰ ਆ ਕਿ ਜਦੋਂ ਅਸੀਂ ਇਸ ਤੇ ਗੱਲ ਕਰਦੇ ਹਾਂ ਕਿ ਇਹਦੇ ਤੇ ਰੋਕ ਲਾ ਦਿਓ, ਤਾਂ ਰੋਕ ਲਾਉਣ ਵਾਲੀ ਗੱਲ ਆ ਜਿਹੜੀ ਫਿਰ ਉਹ ਸੈਂਸਰਸ਼ਿਪ ਵੱਲ ਜਾਂਦੀ ਹੈ, ਤੇ ਸੈਂਸਰਸ਼ਿਪ ਆ ਜਿਹੜੀ ਫਿਰ ਉਹ ਇਕੱਲੀ ਅਸ਼ਲੀਲ ਚੀਜ਼ਾਂ ਤੇ ਨਹੀਂ ਲੱਗਣੀ ਗੀ। ਉਹ ਅਸੀਂ ਜਾਣਦੇ ਹਾਂ ਕਿ ਫਿਰ ਸੈਂਸਰਸ਼ਿਪ ਕਿਹਦੇ ਕਿਹਦੇ ਤੇ ਲੱਗਣੀ। ਉਹ ਵੀ ਬੜਾ ਬਰੀਕ ਕੰਮ ਆ ਕਿ ਫਿਰ ਸੈਂਸਰਸ਼ਿਪ ਜਿਹੜੀ ਵੀ ਚੀਜ਼ ਸਰਕਾਰ ਨੂੰ, ਰਾਜ ਨੂੰ ਪਸੰਦ ਨਹੀਂ। ਇਸ ਕਰਕੇ ਕੁਝ ਜਿਹੜੇ ਵਿਅਕਤੀਗਤ ਆਜ਼ਾਦੀ ਪਸੰਦ ਬੁੱਧੀਜੀਵੀ, ਆਜ਼ਾਦ ਬੁੱਧੀਜੀਵੀ ਜਿਹੜੇ ਹੁੰਦੇ ਆ, ਉਹ ਇਸ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਆ ਕਿ ਦੇਖੋ ਜੀ, ਅਸੀਂ ਮਾ ਕੇ ਇਹ ਇਸ ਤੇ ਪਾਬੰਦੀ ਨਹੀਂ ਚਾਹੁੰਦੇ। ਤਾਂ ਇੱਕ ਤਾਂ ਇਹ ਨੁਕਤਾ ਜਿਹੜਾ ਇਹ ਬੜਾ ਗੰਭੀਰ ਆ, ਇਹਦੇ ਤੇ ਸਾਨੂੰ ਵਿਚਾਰ ਕਰਨੀ ਪੈਣੀ। ਦੂਜੀ ਜਿਹੜੀ ਇਹਦੇ ਨਾਲ ਹੀ ਗੱਲ ਜੁੜਦੀ ਹੈਗੀ ਆ ਕਿ ਲੋਕ ਪਸੰਦ ਕਰਦੇ। ਅਸਲ ਦੇ ਵਿੱਚ ਲੋਕਾਂ ਦੀ ਜਿਹੜੀ ਪਸੰਦ ਆ, ਉਹ ਉਸੇ ਤਰ੍ਹਾਂ ਦੀ ਗੱਲ ਆ ਜਿਸ ਤਰ੍ਹਾਂ ਇਹ ਕਿ ਹਰ ਬੰਦਾ ਕਹਿੰਦਾ ਹੈ ਕਿ ਮੈਂ ਜਿਹੜਾ ਸੂਟ ਆ ਉਹ ਆਪਦੀ ਪਸੰਦ ਦਾ ਖਰੀਦ ਕੇ ਲਿਆਉਣਾ, ਪਰ ਅਸਲ 'ਚ ਉਹ ਪਸੰਦ ਉਹਦੀ ਖੁਦ ਦੀ ਪਸੰਦ ਨਹੀਂ ਹੁੰਦੀ, ਕਿਉਂਕਿ ਜਦੋਂ ਉਹ ਦੁਕਾਨ ਤੇ ਜਾਂਦਾ ਹੈ ਤਾਂ ਜਿਹੜੇ ਪ੍ਰਿੰਟ ਉੱਥੇ ਅਵੇਲੇਬਲ ਆ, ਉਹਦੇ ਵਿੱਚੋਂ ਉਹਦੀ ਇੱਕ ਪਸੰਦ ਹੁੰਦੀ ਹੈ, ਨਾ ਕਿ ਇਹ ਹੁੰਦਾ ਕਿ ਉਹਦੀ ਉਹ ਪਸੰਦ ਆ। ਉਹ ਤਾਂ ਉੱਥੇ ਹਾਸਲ ਪ੍ਰਿੰਟਾਂ 'ਚੋਂ ਉਹਦੀ ਪਸੰਦ ਹੁੰਦੀ ਹੈ। ਤੇ ਜਦੋਂ ਤੁਸੀਂ ਪਰੋਸ ਹੀ ਸਾਰਾ ਕੁਝ ਇਹ ਦਿਓਗੇ ਤਾਂ ਉਹਦੇ ਵਿੱਚੋਂ ਫਿਰ ਜਿਹੜਾ ਵੀ ਬੰਦਾ ਚੁਣੂਗਾ ਤੇ ਤੁਸੀਂ ਕਹੋਗੇ ਇਹ ਤਾਂ ਲੋਕਾਂ ਦੀ ਪਸੰਦ ਹੈ। ਇਹ ਮਾਸ ਮੀਡੀਆ ਉੱਤੇ ਕੰਮ ਕਰਨ ਵਾਲੇ ਮੇਰੇ ਵੱਡੇ ਵੀਰ ਹਰਜਿੰਦਰ ਵਾਲੀਆ ਜੀ ਬੈਠੇ ਆ, ਇਹ ਜ਼ਿਆਦਾ ਜਾਣਦੇ ਆ ਕਿ ਆਪਣੀ ਪਸੰਦ ਨੂੰ ਵਪਾਰਕ ਜਿਹੜੀਆਂ ਕੰਪਨੀਆਂ ਕਿਵੇਂ ਉਹ ਲੋਕਾਂ ਦੀ ਪਸੰਦ ਬਣਾਉਣ ਦੇ ਵਿੱਚ ਮਾਹਰ ਹੁੰਦੀਆਂ। ਤਾਂ ਇੱਕ ਤਾਂ ਇਹ ਸੀ ਕਿ ਜਿਹੜਾ ਗੀਤ ਵੀਡੀਓ ਦੀ ਗੱਲ, ਹੁਣ ਇਹੀ ਜਿਹੜੀ ਗੱਲ ਹੈਗੀ ਆ ਉਹ ਥੋੜ੍ਹੇ ਜਿਹੇ ਵੱਖਰੇ ਰੂਪ ਦੇ ਵਿੱਚ ਸਾਡੇ ਜੁੜਦੀ ਹੈਗੀ ਆ, ਉਹ ਆ ਕੇ ਜੁੜ ਜਾਂਦੀ ਆ ਸਾਡੀਆਂ ਫਿਲਮਾਂ ਦੇ ਨਾਲ। ਫਿਲਮਾਂ ਦੇ ਵਿੱਚ ਸਮੇਂ ਦੇ ਨਾਲ ਕਾਫੀ ਜਿਹੜੇ ਦ੍ਰਿਸ਼ ਦਿਖਾਏ ਜਾਣੇ ਸ਼ੁਰੂ ਹੋ ਗਏ ਜਿਹੜੇ ਪਹਿਲਾਂ ਨਹੀਂ ਦਿਖਾਏ ਜਾਂਦੇ। ਜਿਹੜੀ ਸਾਡੀ ਵਾਲੀ ਪੀੜ੍ਹੀ ਆ ਤੇ ਉਹਦੇ ਵਿੱਚ ਤਾਂ ਇਹ ਹੀ ਆ ਕਿ ਜੇ ਔਰਤ ਮਰਦ ਦਾ ਮੇਲ ਦਿਖਾਉਣਾ ਸੀ ਤਾਂ ਵੱਧ ਤੋਂ ਵੱਧ ਇਹ ਆ ਕਿ ਦੋ ਫੁੱਲ ਆ ਜਿਹੜੇ ਇੱਕ ਦੂਜੇ ਦੇ ਨੇੜੇ ਆ ਜਾਂਦੇ ਸੀ। ਪਰ ਉਸ ਤੋਂ ਬਾਅਦ ਬੜੇ ਔਖੇ ਬੌਬੀ ਫਿਲਮ ਦੇ ਵਿੱਚ ਕੁਝ ਇਹ ਕਿ ਸਰੀਰਕ ਨੇੜਤਾ ਹੋਈ, ਜਿਹਨੂੰ ਜੱਫੀ ਕਹਿ ਸਕਦੇ ਆ, ਔਰ ਉਸ ਤੋਂ ਬਾਅਦ ਮੈਂ ਕਿਹਾ ਕੁਝ ਸਾਲਾਂ ਦਾ ਪ੍ਰਚਲਨ ਚੱਲਿਆ ਕਿ ਜਿਹਨੂੰ ਕਹਿੰਦੇ ਆ ਅਸੀਂ ਕਿਸਿੰਗ। ਉਹ ਕਿਸ ਪੜਾਅ ਤੱਕ ਹੋਵੇ ਤੇ ਕਿਸ ਹੱਦ ਤੱਕ ਹੋਵੇ, ਉਹ ਜਿਹੜੇ ਨੈਟਫਲਿਕਸ ਵੇਖਦੇ ਆ ਉਹਨਾਂ ਸਾਰਿਆਂ ਦਾ ਹਾਸਾ ਆਪਣੇ ਆਪ ਹੀ ਨਿਕਲ ਜਾਣਾ ਕਿ ਨੈਟਫਲਿਕਸ ਦੇ ਉੱਤੇ ਜੋ ਕੁਝ ਪੇਸ਼ ਕੀਤਾ ਜਾ ਰਿਹਾ ਭਾਸ਼ਾ ਦੀ ਪੱਧਰ ਤੇ, ਦ੍ਰਿਸ਼ ਦੀ ਪੱਧਰ ਤੇ, ਤਾਂ ਉੱਥੇ ਇਹ ਲੱਗਦਾ ਹੈ ਕਿ ਜਿਹੜੀਆਂ ਸਰਕਾਰਾਂ ਵਿਰੋਧੀ ਧਿਰ ਦੇ ਛੋਟੇ ਜਿਹੇ ਗੱਲ ਨੂੰ ਕੋਰਟ 'ਚ ਘੜੀਸ ਕੇ ਲੈ ਜਾਂਦੀਆਂ, ਉਹਨਾਂ ਨੂੰ ਕਿਤੇ ਨੈਟਫਲਿਕਸ ਦਾ ਪਤਾ ਨਹੀਂ। ਜਦੋਂ ਕੋਈ ਬੰਦਾ ਕਿਸਾਨੀ ਅੰਦੋਲਨ ਦੇ ਦੌਰਾਨ ਕੁਝ ਵਿਸ਼ੇਸ਼ ਕਿਸਮ ਦੀ ਪੋਸਟ ਪਾਉਂਦਾ ਸੀ, ਕਿਵੇਂ ਉਹ ਪੋਸਟਾਂ ਉੜਦੀਆਂ ਸੀ, ਕਿਵੇਂ ਉਹਨਾਂ ਪੋਸਟਾਂ ਨੂੰ ਬਲੌਕ ਕੀਤਾ ਜਾਂਦਾ, ਕਿਵੇਂ ਬੰਦਿਆਂ ਦੇ ਪੇਜ ਡਿਲੀਟ ਕੀਤੇ ਜਾਂਦੇ ਆ, ਉਦੋਂ ਤਾਂ ਜਿਹੜਾ ਭਾਰਤ ਸਰਕਾਰ ਦਾ ਵੀ ਤੇ ਅੰਤਰਰਾਸ਼ਟਰੀ ਗਲੋਬਲ ਮੀਡੀਆ ਦਾ ਵੀ ਜਿਹੜਾ ਸੈਂਸਰਸ਼ਿਪ ਆ ਉਹ ਬਹੁਤ ਹਾਵੀ ਹੋ ਜਾਂਦਾ, ਪਰ ਇਸ ਅਸ਼ਲੀਲਤਾ ਦੇ ਬਾਰੇ ਕੋਈ ਹਾਵੀ ਨਹੀਂ ਹੁੰਦਾ। ਤਾਂ ਇੱਕ ਤਾਂ ਮੁੱਦਾ ਇਹ ਅਸ਼ਲੀਲਤਾ ਦਾ, ਦੂਜਾ ਜਿਹੜਾ ਹੈਗਾ ਇਹ ਹਥਿਆਰਾਂ ਦਾ ਮੁੱਦਾ। ਅਸ਼ਲੀਲਤਾ ਦਾ ਮੁੱਦਾ ਜਿਹੜਾ ਇਸ ਗੱਲ ਨਾਲ ਜੁੜ ਜਾਂਦਾ ਵਿਅਕਤੀਗਤ ਆਜ਼ਾਦੀ ਨਾਲ। ਜਿਹੜਾ ਹਥਿਆਰਾਂ ਦਾ ਮੁੱਦਾ ਇਹ ਵੀ ਬੜਾ ਟੇਢਾ ਮੁੱਦਾ ਕਿ ਹਥਿਆਰਾਂ ਦੀ ਇੱਕ ਹੈਗਾ ਕਿ ਵੀ ਅਸੀਂ ਅਮਨ, ਖਾਸ ਕਰਕੇ ਇਪਟਾ ਤਾਂ ਅਮਨ ਲਹਿਰ ਨਾਲ ਜੁੜੀ, ਅਸੀਂ ਅਮਨ ਦੇ ਬੰਦੇ ਆ, ਅਮਨ ਹੋਣਾ ਚਾਹੀਦਾ। ਪਰ ਇਹ ਵੀ ਆਪਾਂ ਜਾਣਦੇ ਹਾਂ ਕਿ ਉਨੀ ਦੇਰ ਅਮਨ ਹੁੰਦਾ ਨਹੀਂ ਜਿੰਨੀ ਦੇਰ ਇੱਕ ਦੋਹਾਂ ਤਾਕਤਾਂ ਦਰਮਿਆਨ ਇੱਕ ਸੰਤੁਲਨ ਨਹੀਂ ਬਣਦਾ। ਤੇ ਉਹ ਜੇ ਸੰਤੁਲਨ ਨਾ ਹੋਊਗਾ ਤਾਂ ਫਿਰ ਇਹੀ ਆ ਕਿ ਸ਼ਾਂਤੀ ਤਾਂ ਹੋ ਜੂਗੀ, ਪਰ ਇੱਕ ਧਿਰ ਦੂਜੇ ਨੂੰ ਦਬਾ ਕੇ ਸ਼ਾਂਤੀ ਕਰ ਰਹੀ ਹੋਊ। ਖਾਸ ਕਰਕੇ ਜਿਹੜਾ ਪੰਜਾਬ ਆ ਉਹਦਾ ਚਲੋ ਇੱਕ ਤਾਂ ਇਤਿਹਾਸਕ ਪਿਛੋਕੜ ਵੀ ਰਿਹਾ, ਉਹ ਇਸ ਕਾਰਨ ਕਰਕੇ ਕਿ ਇਹ ਸਰਹੱਦੀ ਇਲਾਕਾ ਸੀਗਾ, ਸਾਰੇ ਇੱਧਰ ਦੀ ਹਮਲਾਵਰ ਆਉਂਦੇ ਸੀ, ਅੰਗਰੇਜ਼ਾਂ ਤੋਂ ਪਹਿਲਾਂ ਜਿੰਨੇ ਆਏ ਸਾਰੇ ਇਸੇ ਪਾਸਿਓਂ ਆਏ। ਪਰ ਦੂਜੀ ਜਿਹੜੀ ਵੱਡੀ ਗੱਲ ਵਾਪਰ ਗਈ ਉਹ ਇਹ ਕਿ ਖਾਲਸਾ ਪੰਥ ਦੀ ਸਾਜਨਾ ਸਮੇਂ ਮੈਂ ਕਿ ਜਿਹੜੇ ਪੰਜ ਕਕਾਰ ਆ ਉਹਨਾਂ ਚੋਂ ਇੱਕ ਕਕਾਰ ਆ ਜਿਹੜਾ ਉਹ ਹਥਿਆਰ ਆ।
ਤਾਂ ਇਸ ਹਾਲਤ ਦੇ ਵਿੱਚ ਤੁਸੀਂ ਜਿਹੜੀ ਹਥਿਆਰਾਂ ਤੇ ਜਿਹੜੀ ਪਾਬੰਦੀ ਲਾਉਣੀ ਆ, ਉਹਨੂੰ ਆਦਰਸ਼ਕ ਪੱਧਰ ਤੇ ਬਹੁਤ ਚੰਗੀ ਗੱਲ, ਮੈਂ ਵੀ ਇੱਥੇ ਸਟੇਜ ਤੇ ਕਹਿ ਦਾਂ ਕਿ ਭਾਈ ਨਾ, ਹਥਿਆਰ ਨਹੀਂ ਚਾਹੀਦੇ, ਬਹੁਤ ਚੰਗੀ ਗੱਲ ਲੱਗਦੀ ਹੈ। ਪਰ ਹੁਣ ਮਸਲਾ ਕਿੱਥੇ ਆ ਕਿ ਗਾਣਿਆਂ ਦੇ ਵਿੱਚ, ਗੀਤਾਂ ਦੇ ਵਿੱਚ ਹਥਿਆਰ ਕਿਸ ਰੂਪ ਦੇ ਵਿੱਚ ਆ ਰਹੇ ਆ? ਹਥਿਆਰ ਆ ਜਿਹੜੇ ਉਹ ਮਜ਼ਲੂਮ ਦੇ ਹੱਕ ਦੇ ਵਿੱਚ ਚੱਕੇ ਜਾ ਰਹੇ ਆ ਜਾਂ ਆਪਦੀ ਵਿਅਕਤੀਗਤ ਲਾਲਸਾ, ਇੱਛਾ, ਜਿੱਦ ਪੁਗਾਉਣ ਲਈ ਚੱਕੇ? ਤਾਂ ਜਿਹੜੇ ਬਹੁਤੇ ਸਾਡਾ ਜਿਹੜਾ ਸੱਭਿਆਚਾਰਕ ਪ੍ਰਦੂਸ਼ਣ ਜਿਹਨੂੰ ਕਹਿੰਦੇ ਆ, ਉਸ ਦੇ ਉੱਤੇ ਸਾਨੂੰ ਇਤਰਾਜ਼ ਆ ਕਿ ਜਿਸ ਸਮੇਂ ਹਥਿਆਰ ਆ ਜਿਹੜਾ, ਉਹ ਇਹ ਹੁੰਦਾ ਕਿ ਜਿੱਥੇ ਪਾਬੰਦੀ ਆ, ਮੈਂ ਤਾਂ ਉੱਥੇ ਜਾ ਕੇ ਫਾਇਰ ਕਰੂੰਗਾ। ਜਿਹੜਾ ਮੈਂ ਤਾਂ ਇਹ ਜੱਟ ਦੀ ਪਸੰਦ ਆ ਤਾਂ ਜੱਟ ਨੇ ਵਿਆਹੁਣੀ ਆ, ਅੱਗੇ ਜੱਟ ਖਾੜਕੂ ਫੜਿਆ, ਮੈਂ ਤਾਂ ਇਹ ਕਰ ਦੂੰ, ਮੈਂ ਤਾਂ ਇਹ ਕਰ ਦੂੰ, ਮੈਂ ਤਾਂ ਇਹ ਕਰ ਦੂੰ। ਤੇ ਹੁਣ ਇਹ ਕਿ ਵੀ ਹਥਿਆਰਾਂ ਦੇ ਜਿਹੜੇ ਨਾਂ ਹੈ, ਉਹ ਨੌਜਵਾਨ ਪੀੜ੍ਹੀ ਦੇ ਵਿੱਚ ਇੱਕ ਲਾਲਸਾ ਪੈਦਾ ਕਰਦੇ ਆ ਕਿ ਉਹਨਾਂ ਹਥਿਆਰਾਂ ਨੂੰ ਲਿਆ ਜਾਵੇ। ਹੁਣ ਇਹਦੇ ਵਿੱਚ ਫੇਰ ਸਾਨੂੰ ਉਹੀ ਫਰਕ ਕਰਨਾ ਪਊਗਾ ਕਿ ਇੱਕ ਉਹ ਹਥਿਆਰ ਨੇ ਕਿ ਜਿਹੜੇ ਆਪਦੀ ਕਿਸੇ ਨੇ ਸਵੈ ਰੱਖਿਆ ਲਈ ਚੁੱਕਣੇ ਨੇ, ਗਰੀਬ ਦੀ, ਮਜ਼ਲੂਮ ਦੀ ਰੱਖਿਆ ਲਈ ਚੁੱਕਣੇ ਆ, ਤੇ ਇੱਕ ਇਹ ਕਿ ਆਪਦੀ ਜਿੱਦ ਜਾਂ ਹਿੰਡ ਜਾਂ ਆਪਦੀ ਲਾਲਸਾ ਪੂਰੀ ਕਰਨ ਲਈ ਤੇ ਦੂਸਰੇ ਤੇ ਦਾਬਾ, ਦੂਸਰੇ ਤੇ ਅਧਿਕਾਰ ਜਮਾਉਣ ਲਈ ਕਰਨੀ ਆ, ਉਹਨਾਂ ਦੋਵਾਂ 'ਚ ਫਰਕ ਕਰਨਾ ਪਊ। ਤੀਜੀ ਜਿਹੜੀ ਗੱਲ ਹੈਗੀ ਆ, ਉਹ ਜਿਹੜਾ ਜ਼ਿਆਦਾ ਜਿਹੜਾ ਪੋਲੂਸ਼ਨ ਹੈਗਾ, ਉਹ ਨਸ਼ਿਆਂ ਦੇ ਰੂਪ ਵਿੱਚ। ਤੇ ਨਸ਼ਿਆਂ ਦੀ ਜਿਹੜੀ ਗੱਲ ਹੈਗੀ ਆ, ਉਹ ਇਹ ਕਿ ਹਰ ਸਿਆਣਾ ਬੰਦਾ, ਹਰ ਧਰਮ ਦੇ ਵਿੱਚ ਬਾਕੀ ਨਸ਼ਿਆਂ ਦੀ ਨਿਖੇਧੀ ਕੀਤੀ ਗਈ। ਪਰ ਆਪਾਂ ਨੂੰ ਇਹ ਪਤਾ ਹੈ ਕਿ ਜਿਹੜੀ ਚੀਜ਼ ਸਮਾਜ 'ਚ ਪ੍ਰਚਲਨ ਹੋਵੇ, ਉਹ ਉਸ ਰੂਪ ਵਿੱਚ ਜਾਂ ਥੋੜ੍ਹੇ ਰੂਪ ਵਿੱਚ ਜਾਂ ਬਹੁਤੇ ਰੂਪ ਵਿੱਚ ਉਹ ਨਸ਼ਾ ਜਿਹੜਾ ਉਹ ਸਾਡੇ ਸਾਹਿਤ ਜਾਂ ਸੱਭਿਆਚਾਰ 'ਚ ਜਾਂ ਸੱਭਿਆਚਾਰਕ ਕਿਰਤਾਂ ਦੇ ਵਿੱਚ ਵੀ ਆ ਜਾਂਦਾ। ਹੁਣ ਇੱਥੇ ਜਿਹੜਾ ਨਸ਼ਾ ਹੈ, ਉਹ ਇੱਕ ਖਾਸ ਪੜਾਅ ਤੋਂ ਬਾਅਦ ਉਹਨੂੰ ਗਲੋਰੀਫਾਈ ਕੀਤਾ ਜਾਂਦਾ। ਜੇ ਤੁਸੀਂ ਵੇਖੋ ਪੰਜਾਬੀ, ਕਿਉਂਕਿ ਇਪਟਾ ਜ਼ਿਆਦਾਤਰ ਇਹ ਕਿ ਨਾਟਕਾਂ ਤੇ ਗੀਤਾਂ ਨਾਲ ਜੁੜੀ ਹੈ, ਤੁਸੀਂ ਵੇਖੋ ਕਿ ਜਿਹੜੇ ਗੀਤ ਸਾਡੇ ਲਗਭਗ 1960 ਤੱਕ ਸੀ, ਉਹਨਾਂ ਗੀਤਾਂ ਵਿੱਚ ਜੇ ਕਦੇ ਨਸ਼ੇ ਦੀ ਚਰਚਾ ਹੁੰਦੀ ਸੀ ਤਾਂ ਉਹ ਕਿਰਦਾਰਾਂ ਨੂੰ ਆਮ ਕਰਕੇ ਹੀਣੇ, ਹਾਸੋਹੀਣੇ ਇਹ ਸਮਝਿਆ ਜਾਂਦਾ ਸੀ ਕਿ ਉਹਨਾਂ ਦਾ ਵੱਧ ਤੋਂ ਵੱਧ ਮਖੌਲ ਉਡਾਇਆ ਜਾਂਦਾ ਸੀਗਾ ਅਮਲੀਆਂ, ਭੰਗੀਆਂ ਦਾ, ਪੋਸਤੀਆਂ ਦਾ, ਜਾ ਜਾ ਵੇ ਪੋਸਤੀ, ਮੈਂ ਨਹੀਂ ਲਾਉਣੀ ਦੋਸਤੀ। ਇਸ ਕਿਸਮ ਦੀ ਗੱਲ ਸੀਗੀ ਕਿ ਇਹ ਉਸ ਤੋਂ ਬਾਅਦ ਕੀ ਹੋਇਆ ਕਿ ਹੌਲੀ ਹੌਲੀ ਇਹਨੂੰ ਆਮ ਇੱਕ ਗੱਲ ਹੋਣੀ ਸ਼ੁਰੂ ਹੋਈ, ਜਦੋਂ ਇਸ ਕਿਸਮ ਦੇ ਗੀਤ ਆਉਣੇ ਸ਼ੁਰੂ ਹੋ ਗਏ ਕਿ ਤੈਨੂੰ ਰਾਮ ਦੀ ਹੱਟੀ ਦਾ ਜਰਦਾ, ਔਰ ਉਸ ਤੋਂ ਬਾਅਦ ਕੀ ਹੋ ਗਿਆ ਕਿ ਹੌਲੀ ਹੌਲੀ ਇਹਨੂੰ ਗਲੋਰੀਫਾਈ ਇੰਨਾ ਜ਼ਿਆਦਾ ਕਰਤਾ ਕਿ ਗਲੋਰੀਫਾਈ ਕਰਦਿਆਂ ਕਰਦਿਆਂ ਇਹ ਕਿ ਵੀ ਲਿਆ ਦੇ ਭੋਰਾ ਨਾਗਣੀ, ਪਤਾ ਨਹੀਂ ਕੀ ਖਾਣੀ ਆ, ਇਹ ਕਰਨਾ, ਤੇ ਫਿਰ ਉਹ ਕਿ ਵੀ ਜਿਹੜੇ ਪੈਗ ਪੀਣੇ ਆ, ਕਿੰਨੇ ਪੀਣੇ ਆ, ਫਿਰ ਪੀ ਕੇ ਕੀ ਕਰਨਾ। ਇਹਦੇ ਵਿੱਚ ਮੈਨੂੰ ਇਹ ਲੱਗਿਆ ਕਿ ਇਸ ਦੀ ਪੱਧਰ ਇਸ ਕਿਸਮ ਦੀ ਹੋ ਗਈ ਕਿ ਸ਼ਰਾਬ ਪੀਣੀ ਸਭ ਲਈ ਮਾੜੀ ਆ, ਨਾ ਕੋਈ ਬੰਦਿਆਂ ਲਈ ਚੰਗੀ ਆ, ਨਾ ਔਰਤਾਂ ਲਈ ਚੰਗੀ ਆ। ਪਰ ਇਹ ਵੀ ਸਾਨੂੰ ਪਤਾ ਹੈ ਕਿ ਸੋਸਾਇਟੀ ਦੇ ਵਿੱਚ ਪ੍ਰਚਲਨ ਵਧਿਆ, ਚਲੋ ਐਗਜ਼ੈਕਟ ਡਾਟਾ ਤਾਂ ਨਹੀਂ। ਉਹਦੇ ਵਿੱਚ ਕੀ ਹੈ ਕਿ ਔਰਤਾਂ ਨੂੰ ਸ਼ਰਾਬ ਨੂੰ ਬਹੁਤ ਜ਼ਿਆਦਾ ਲਾਈਕ ਕਰਦਾ ਵਿਖਾਇਆ। ਉਹ ਹੁਣ ਮੈਂ ਉਹਨਾਂ ਗਾਇਕਾਵਾਂ ਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਦੇ ਵਾਰ-ਵਾਰ ਗੀਤਾਂ ਦੇ ਵਿੱਚ ਜ਼ਿਕਰ ਆਉਂਦਾ ਹੈ। ਉਸ ਹਾਲਤ ਦੇ ਵਿੱਚ ਕੀ ਹੈਗਾ ਕਿ ਨਸ਼ੇ ਨੂੰ ਪਹਿਲਾਂ ਤਾਂ ਤੁਸੀਂ ਨਸ਼ਿਆਂ ਨੂੰ ਕੇਂਦਰ 'ਚ ਲੈ ਆਓ, ਉਹਨਾਂ ਨੂੰ ਨਿੰਦਣਾ ਜਾਂ ਉਹਨਾਂ ਨੂੰ ਹੀਣਾ ਦਰਸਾਉਣਾ ਬੰਦ ਕਰ ਦਿਓ, ਫਿਰ ਉਹਨਾਂ ਨੂੰ ਆਮ ਕਰ ਦਿਓ ਕਿ ਤਾਂ ਕਿ ਉਹਦੇ ਪ੍ਰਤੀ ਜਿਹੜੀ ਸੰਵੇਦਨਸ਼ੀਲਤਾ ਖਤਮ ਹੋ ਜੇ, ਫਿਰ ਉਹਨੂੰ ਗਲੋਰੀਫਾਈ ਕਰ ਦਿਓ। ਇਹ ਗੱਲਾਂ ਵਾਪਰੀਆਂ। ਹੁਣ ਇਹਨਾਂ ਗੱਲਾਂ ਨੂੰ ਇਹ ਫਿਲਮਾਂ 'ਚ ਵੀ ਵਾਪਰੀਆਂ, ਨਾਟਕਾਂ ਨਾਵਲਾਂ 'ਚ ਵੀ ਵਾਪਰੀਆਂ ਤੇ ਇਹ ਆਪਣੇ ਗੀਤਾਂ 'ਚ ਵੀ ਵਾਪਰੀਆਂ। ਹੁਣ ਇਹ ਕਿ ਇਹਦੇ ਨਾਲ ਨਜਿੱਠਿਆ ਕਿਵੇਂ ਜਾਵੇ, ਸਾਡੇ ਲਈ ਵੱਡੀ ਸਮੱਸਿਆ ਹੈ ਕਿ ਨਜਿੱਠਿਆ ਕਿਵੇਂ ਜਾਵੇ ਤੇ ਇਹਦੇ ਵਿੱਚ ਸਿਆਸੀ ਪਾਰਟੀਆਂ ਦਾ ਰੋਲ ਕੀ ਹੋ ਸਕਦਾ। ਆਮ ਕਰਕੇ ਕਿਹਾ ਜਾਂਦਾ ਹੈ ਕਿ ਇਹਦੇ ਲਈ ਇੱਕ ਤਾਂ ਗੱਲ ਮੈਂ ਕਰਤੀ ਪਹਿਲਾਂ ਸੈਂਸਰ ਬੋਰਡ ਦੀ ਕਿ ਸੈਂਸਰ ਬੋਰਡ ਹੋਵੇ। ਦੂਜਾ ਕਿ ਸੈਂਸਰ ਬੋਰਡ ਕਿਹੜੇ ਮਾਪਦੰਡਾਂ ਤੇ ਕੰਮ ਕਰੂਗਾ, ਉਹਦੇ ਲਈ ਇੱਕ ਕਲਚਰਲ ਪਾਲਿਸੀ, ਸੱਭਿਆਚਾਰਕ ਨੀਤੀ ਦੀ ਜ਼ਰੂਰਤ ਹੈ ਕਿ ਇੱਕ ਸੱਭਿਆਚਾਰਕ ਨੀਤੀ ਹੋਵੇ ਤੇ ਇਹ ਸੱਭਿਆਚਾਰਕ ਨੀਤੀ ਪੰਜਾਬ ਪੱਧਰ ਤੇ ਵੀ ਬਣਨੀ ਚਾਹੀਦੀ ਹੈ ਤੇ ਇਹ ਜਿਹੜੀ ਸੱਭਿਆਚਾਰਕ ਨੀਤੀ ਆ ਇਹ ਦੇਸ਼ ਪੱਧਰ ਤੇ ਵੀ ਬਣਨੀ ਚਾਹੀਦੀ। ਹੈਰਾਨੀ ਵਾਲੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਸੱਤਾ ਦੇ ਵਿੱਚ ਹੁੰਦੀਆਂ, ਕੋਈ ਵੀ ਪਾਰਟੀ ਸੱਤਾ 'ਚ ਹੋਵੇ, ਇਹ ਨਹੀਂ ਕਿ ਉਹ ਸੱਭਿਆਚਾਰ ਦੇ ਬਾਰੇ ਉਹਦਾ ਇੱਕ ਵਿਊ ਪੁਆਇੰਟ ਨਹੀਂ ਹੁੰਦਾ ਤੇ ਉਸ ਅਨੁਸਾਰ ਉਹ ਕੰਮ ਨਹੀਂ ਕਰਦੀਆਂ। ਉਹ ਕੰਮ ਕਰਦੀਆਂ ਪਰ ਉਹਨੂੰ ਕਦੇ ਲਿਖਤੀ 'ਚ ਨਹੀਂ ਦਿੰਦੀਆਂ, ਕਿਉਂਕਿ ਉਹਨਾਂ ਨੇ ਆਪਣੀ ਵਿਚਾਰਧਾਰਾ ਦੇ ਅਨੁਸਾਰ ਲੋਕਾਂ ਨੂੰ ਆਪਣੇ ਮਗਰ ਲਾਉਣਾ ਹੁੰਦਾ, ਉਹਦੇ ਅਨੁਸਾਰ ਉਹ ਚੱਲਦੀਆਂ, ਪਰ ਉਹ ਕਿਤੇ ਵੀ ਇਹਦੀ ਕਮਿਟਮੈਂਟ ਨਹੀਂ ਕਰਦੀਆਂ ਕਿ ਅਸੀਂ ਕੀ ਕਰ ਰਹੇ ਹਾਂ। ਬਹੁਤ ਸਾਰੇ ਮਿੱਤਰ ਇੱਥੇ ਬੈਠੇ ਆ ਜਿਨ੍ਹਾਂ ਨੂੰ ਪਤਾ ਹੈ ਕਿ ਪੰਜਾਬ ਗੌਰਮੈਂਟ ਦੀਆਂ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਸੱਭਿਆਚਾਰਕ ਨੀਤੀ ਬਣਾਉਣ ਬਾਰੇ। ਉਹ ਮੈਨੂੰ ਲੱਗਦਾ ਹੈ ਕਿ ਹਰ ਸਰਕਾਰ ਜਦੋਂ ਬਣਦੀ ਬਣਦੀ ਆ, ਮੈਨੂੰ ਘੱਟੋ ਘੱਟ ਕਾਂਗਰਸ ਦਾ, ਅਕਾਲੀਆਂ ਦਾ ਤਾਂ ਅਨੁਭਵ ਹੈ। ਆਮ ਆਦਮੀ ਪਾਰਟੀ ਤੇ ਸ਼ਾਇਦ ਇਹ ਸਮਝਦੀ ਹੈ ਕਿ ਅਸੀਂ ਤਾਂ ਹੈ ਹੀ ਸੱਭਿਆਚਾਰ, ਇਸ ਕਰਕੇ ਸਾਨੂੰ ਤਾਂ ਨੀਤੀ ਦੀ ਜ਼ਰੂਰਤ ਹੀ ਨਹੀਂ। ਉਹਨਾਂ ਨੂੰ ਤਾਂ ਮੈਂ ਕਿ ਲੱਗਦਾ ਹੀ ਆ ਕਿ ਸਾਨੂੰ ਬਿਲਕੁਲ ਹੀ ਇਸ ਚੀਜ਼ ਦੀ ਜ਼ਰੂਰਤ ਨਹੀਂ।
ਕੇਂਦਰ ਦੇ ਵਿੱਚ ਵੀ ਇਹੀ ਹਾਲ ਆ ਕਿ ਕੋਈ ਉਹਨਾਂ ਨੇ ਬਾਕੀ ਇਸ ਕਿਸਮ ਦੀ ਸਪਸ਼ਟ ਸੱਭਿਆਚਾਰਕ ਨੀਤੀ ਨਹੀਂ ਬਣਾਈ। ਤਾਂ ਅੱਜ ਮੈਂ ਇਹ ਸਮਝਦਾ ਕਿ ਜਿਹੜੇ ਸਿਆਸੀ ਪਾਰਟੀਆਂ ਨਹੀਂ ਆਈਆਂ, ਇਸ ਤੋਂ ਇੱਕ ਗੱਲ ਤਾਂ ਸਪਸ਼ਟ ਆ ਵੀ ਇਹਨਾਂ ਨੇ, ਪ੍ਰਬੰਧਕਾਂ ਨੇ ਸੱਦਾ ਤਾਂ ਉਹਨਾਂ ਨੂੰ ਭੇਜਿਆ ਹੋਊਗਾ। ਜੇ ਉਹ ਨਹੀਂ ਆਈਆਂ ਤੇ ਇੱਥੋਂ ਇੱਕ ਗੱਲ ਆ ਕਿ ਉਹ ਅਜਿਹੇ ਇਕੱਠਾਂ ਨੂੰ ਜਾਂ ਅਜਿਹੇ ਮੁੱਦਿਆਂ ਨੂੰ ਜਾਂ ਅਜਿਹੇ ਲੋਕਾਂ ਨੂੰ ਟਿੱਚ ਜਾਣਦੇ। ਇੰਨੀ ਗੱਲ ਤਾਂ ਸਪਸ਼ਟ ਹੈਗੀ ਹੈ। ਨਹੀਂ ਤਾਂ ਉਹ ਆਉਂਦੇ, ਜੇ ਕਿਸੇ ਦਾ ਸੁਨੇਹਾ ਆਇਆ ਤਾਂ ਦੱਸ ਦਿਓ ਵੀ ਅੱਜ ਉਹਨਾਂ ਨੂੰ ਕੋਈ ਬਹੁਤ ਹੀ ਮਜਬੂਰੀ ਆ ਗਈ ਤਾਂ ਉਹਨਾਂ ਨੂੰ ਆਉਣਾ ਚਾਹੀਦਾ ਸੀ। ਜੇ ਨਹੀਂ ਆਈਆਂ, ਇੱਥੋਂ ਇੱਕ ਗੱਲ ਤਾਂ ਕਲੀਅਰ ਹੈ ਕਿ ਉਹਨਾਂ ਦਾ ਇਹ ਫਸਟ ਏਜੰਡਾ ਨਹੀਂ ਹੈ। ਤੇ ਇਸ ਗੱਲ ਦੀ ਤਾਂ ਘੱਟੋ ਘੱਟ ਨਿਖੇਧੀ ਕਰਨੀ ਬਣਦੀ ਆ ਕਿ ਉਹ ਵੋਟਾਂ ਵੀ ਮੰਗਦੇ ਆ, ਕੱਲ੍ਹ ਨੂੰ ਸਰਕਾਰ ਵੀ ਬਣਾਉਣੀ ਚਾਹੁੰਦੇ ਆ, ਸਰਕਾਰ ਲਈ ਦਾਅਵੇਦਾਰੀ ਵੀ ਆ, ਪਰ ਇਸ ਗੱਲ ਲਈ ਉਹਨਾਂ ਕੋਲ ਸਮਾਂ ਨਹੀਂ ਹੈ। ਦੂਸਰੀ ਗੱਲ ਕਿ ਜਿਹੜੇ ਦੋਸਤ ਆਏ ਨੇ, ਜਿਹੜੀਆਂ ਪਾਰਟੀਆਂ ਤੋਂ ਬੰਦੇ ਆਏ ਨੇ, ਮੈਂ ਸਮਝਦਾ ਕਿ ਇਸ ਮੁੱਦੇ ਨੂੰ ਉਹ ਕਿਵੇਂ ਦੇਖਦੇ ਆ, ਇਹਦਾ ਕੀ ਹੱਲ ਕਰਨਾ ਚਾਹੁੰਦੇ ਆ, ਜ਼ਰੂਰ ਸਾਡੇ ਨਾਲ ਸਾਂਝਾ ਕਰਨ। ਘੱਟੋ ਘੱਟ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਸੱਭਿਆਚਾਰ ਦੇ ਵਿੱਚ ਜਾਤ, ਧਰਮ, ਲਿੰਗ, ਇਲਾਕੇ ਦੇ ਆਧਾਰ ਤੇ ਜਿਹੜੀ ਵਿਤਕਰੇਬਾਜ਼ੀ ਕੀਤੀ ਜਾਂਦੀ ਹੈ ਜਾਂ ਕੁਝ ਤੱਤਾਂ ਦੀ ਨਜਾਇਜ਼ ਚੜ੍ਹਾਈ ਕੀਤੀ ਜਾਂਦੀ ਹੈ, ਉਹਦੇ ਲਈ ਰੋਕ ਲਈ ਸਪਸ਼ਟ ਕਾਨੂੰਨ ਹੋਣਾ ਚਾਹੀਦਾ। ਤੇ ਦੂਸਰੇ ਪਾਸੇ ਕਿ ਇੱਕ ਸਿੱਧਾ ਸਾਦਾ ਸੈਂਸਰਸ਼ਿਪ ਲਾਉਣ ਦੀ ਬਜਾਏ ਅਜਿਹੀ ਗ੍ਰੇਡਿੰਗ ਜ਼ਰੂਰ ਹੋਣੀ ਚਾਹੀਦੀ ਆ ਕਿ ਕਿਹੜੇ ਗੀਤ ਆ ਜਿਹੜੇ ਵਿਅਕਤੀਗਤ ਪੱਧਰ ਤੇ ਜੇ ਕੋਈ ਸੁਣਨਾ ਚਾਹੇ ਜਾਂ ਕਿਹੜੀਆਂ ਫਿਲਮਾਂ ਜਿਹੜੀਆਂ ਵਿਅਕਤੀਗਤ ਪੱਧਰ ਤੇ ਕੋਈ ਦੇਖਣੀਆਂ ਚਾਹੇ ਉਹ ਦੇਖੇ, ਕਿਉਂਕਿ ਮੈਨੂੰ ਲੱਗਦਾ ਕਿ ਇੰਨੀ ਪਾਬੰਦੀ ਵੀ ਨਹੀਂ ਲਾਉਣੀ ਚਾਹੀਦੀ ਕਿ ਅਸੀਂ ਬਿਲਕੁਲ ਸਭ ਕੁਝ ਬੰਦ ਕਰ ਦਈਏ। ਪਰ ਕਿਹੜੀ ਜਨਤਕ ਤੌਰ ਤੇ ਵੱਜਣ ਵਾਲੀਆਂ ਚੀਜ਼ਾਂ ਨੇ, ਜਨਤਕ ਤੌਰ ਤੇ ਦਿਖਾਈਆਂ ਜਾਣ ਵਾਲੀਆਂ ਚੀਜ਼ਾਂ ਨੇ, ਤੇ ਕਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਸਰਕਾਰ ਖੁਦ ਪ੍ਰਮੋਟ ਕਰਨਾ ਚਾਹੁੰਦੀ ਹੈ, ਜਿਹਦੇ ਲਈ ਸਰਕਾਰ ਪ੍ਰਮੋਟ ਕਰੇ, ਇਸ ਕਿਸਮ ਦਾ ਕੋਈ ਮਾਡਲ ਬਣਾਇਆ ਜਾ ਸਕਦਾ ਹੈ। ਹਾਲ ਦੀ ਘੜੀ ਮੈਂ ਇੰਨੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ, ਤੁਸੀਂ ਸੁਣਿਆ, ਧੰਨਵਾਦ ਬਹੁਤ ਬਹੁਤ।